Oneindia Punjabi ਤੇ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, Oneindia Punjabi ਤੇ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ। ਹੁਣੀ ਇੱਕ ਮੀਟਿੰਗ ਹੁੰਦੀ ਹੈ, ਗੁਰਪ੍ਰਤਾਪ ਸਿੰਘ ਵਡਾਲਾ ਵੀ ਜਾਂਦੇ ਨੇ ਔਰ ਉਹਨਾਂ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਜਾਂਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੀਟਿੰਗ ਹੋਈ, ਉੱਥੇ ਵਿਚਾਰਿਆ ਵੀ ਗਿਆ 7 ਮੈਂਬਰੀ ਕਮੇਟੀ ਦਾ ਮੁੱਦਾ, ਪਰ ਵਿਚਾਰ ਹੁਣ ਤੱਕ ਹੋ ਰਿਹਾ ਸੀ ਕਿ ਸ਼ਾਇਦ ਇੰਟਰਵੀਨ ਹੋਣਗੇ, ਕਰਨਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਪਰ ਏਦਾਂ ਕੁਝ ਕੀਤਾ ਨਹੀਂ ਗਿਆ। ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ ਵੀ?
ਸਿੰਘ ਸਾਹਿਬ ਨੇ ਇੰਟਰਵੀਨ ਕੀਤਾ, ਜੋ ਹੁਕਮਨਾਮਾ ਜਾਰੀ ਕੀਤਾ ਉਹ ਤੇ ਸਟਿਕ ਨੇ ਉਹ। ਕਿਉਂਕਿ ਜਥੇਦਾਰ ਸਾਹਿਬ ਜੀ ਇੱਕੋ ਗੱਲ ਕਹੀ ਜਾਂਦੇ ਆ ਕਿ ਜੋ ਹੁਕਮਨਾਮਾ 2 ਦਸੰਬਰ ਦਾ, ਜੋ ਹੁਕਮਨਾਮਾ 6 ਜਨਵਰੀ ਨੂੰ ਮੈਂ ਕਿਹਾ ਸੀਗਾ, ਇਨ ਬਿਨ ਲਾਗੂ ਕੀਤਾ ਜਾਵੇ। ਪਰ ਜੇ ਹੁਣ ਪ੍ਰਧਾਨ ਸ਼੍ਰੋਮਣੀ ਕਮੇਟੀ ਬੇਵਸੀ ਦਿਖਾਉਂਦਾ, ਨਹੀਂ ਉਹਨਾਂ ਦੇ ਵਿੱਚ ਜਾ ਕੇ ਹੌਸਲਾ ਕਰ ਸਕਦਾ, ਤੇ ਉਹਦੀ ਗਲਤੀ ਇੰਚਾਰਜ ਤੇ ਇਹੀ ਸੀ ਨਾ ਜੀ। ਸੋ ਇਸ ਕਰਕੇ ਇਹਦਾ ਮਤਲਬ ਕਿ ਇਹ ਬੇਵਸ ਹੋ ਗਿਆ, ਉਧਰ ਪਾਰਟੀ ਜਿਹੜੀ ਉਹ ਭਗੌੜੀ ਹੋ ਗਈ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਲ ਜਿਹੜਾ ਹੈ ਉਹ ਭਗੌੜਾ ਹੋ ਗਿਆ। ਭੂੰਦੜ ਸਾਹਿਬ, ਬਲਵਿੰਦਰ ਸਿੰਘ ਭੂੰਦੜ ਜਿਹੜੇ ਹੈ ਐਕਟਿੰਗ ਪ੍ਰਧਾਨ ਬਣੇ ਹੈ, ਉਹਨੂੰ ਨਹੀਂ ਪਤਾ, ਇੰਨੇ ਸੀਨੀਅਰ ਬੰਦੇ ਹੈ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਅਸੀਂ ਕਿੱਦਾਂ ਪੰਥ ਨੂੰ ਬਚਾ ਸਕਦੇ। ਸੋ ਇਸ ਕਰਕੇ ਅਸੀਂ ਤੇ ਇੱਕੋ ਗੱਲ ਕਰਦੇ ਹਾਂ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਨਹੀਂ ਮੰਨਣਾ, ਭਗੌੜੇ ਹੋਣਾ, ਤੇ ਅਸੀਂ ਤੇ ਸਾਰੇ ਜਿਹੜੇ ਬਾਕੀ ਨਾ ਵਰਕਰ ਤੇ ਨਾ ਹੀ ਲੀਡਰ ਜਿਹੜੇ ਆ ਉਹ ਇਹਨਾਂ ਨਾਲ ਤੁਰਨਗੇ।
ਬੀਬੀ ਜੀ, ਹੁਣ ਤੱਕ ਨਾ ਮੈਂ ਦੁਬਾਰਾ ਇੱਕ ਸਵਾਲ ਉਹਦੇ ਨਾਲ ਰਿਲੇਟ ਕਰਨਾ ਚਾਹੁੰਦਾ, ਕਿਉਂਕਿ ਹੁਣ ਤੱਕ ਇਹ ਵਿਚਾਰ ਹੋ ਰਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜ਼ਰੂਰ ਸੁਣਾਇਆ, ਪਰ ਜੇ ਉਹ ਨਹੀਂ ਪੂਰਾ ਹੁੰਦਾ ਪਿਆ ਤਾਂ ਉਹਦੇ ਵਿੱਚ ਸ਼ਾਇਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੰਟਰਵੀਨ ਹੋ ਸਕਦੇ। ਇੱਕ ਤਾਂ ਆਹ ਦੱਸ ਦਿਓ ਕਿ ਹੋ ਸਕਦੇ ਆ, ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਤੇ ਕਿਉਂ ਨਹੀਂ ਕਰ ਸਕਦੇ?
ਉਹ ਤੇ ਇਹ ਤੇ ਉਹਨਾਂ ਦੀ ਮਰਜ਼ੀ ਹੈ ਨਾ, ਉਹ ਜਥੇਦਾਰ ਜੀ ਦੁਬਾਰਾ ਵੀ ਬੁਲਾ ਸਕਦੇ ਇਹਨਾਂ ਨੂੰ, ਅਗਲਾ ਐਕਸ਼ਨ ਵੀ ਲੈ ਸਕਦੇ ਆ।
ਐਦਾਂ ਦੀ ਸਥਿਤੀ ਬਣ ਸਕਦੀ ਹੈ।
ਹੁਕਮਨਾਮਾ ਕੋਈ ਨਾ ਮੰਨੇ ਤੇ ਦੂਜਾ ਵੱਡਾ ਐਕਸ਼ਨ ਵੀ ਹੋ ਜਾਂਦਾ ਹੈ।
ਵੱਡਾ ਐਕਸ਼ਨ ਕੀ ਹੁੰਦਾ ਜੀ?
ਜਿਸ ਤਰ੍ਹਾਂ ਉਹਨਾਂ ਨੂੰ ਖਾਰਜ ਕਰ ਦੇਣਾ ਸਿੱਖੀ ਚੋਂ।
ਅੱਛਾ, ਐਦਾਂ ਦਾ ਹੋ ਸਕਦਾ?
ਮਤਲਬ ਕਹਿਣ ਤੋਂ ਭਾਵ ਕਿ ਸਾਰੇ ਕਹਿੰਦੇ ਇਹਨਾਂ ਨਾਲ ਤੁਸੀਂ ਮਿਲਾਪ ਨਹੀਂ ਰੱਖਣਾ, ਇਹ ਕਹਿ ਸਕਦੇ ਹੁੰਦੇ ਆ ਜਥੇਦਾਰ ਸਾਹਿਬ। ਪਰ ਗੱਲ ਇਹ ਹੈ ਕਿ ਇਹ ਉਹਨਾਂ ਤੇ ਮੁਨਹੱਸਰ ਕਰਦਾ ਹੈ, ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਫੈਸਲਾ ਲੈ ਸਕਦੇ।
ਅੱਛਾ ਬੀਬੀ ਜੀ, ਮੈਂ ਆਖਰੀ ਸਵਾਲ ਪੁੱਛਾਂਗਾ, ਜੇ ਜਿਵੇਂ ਅੱਜ ਦੇ ਹਾਲਾਤ ਬਣਦੇ ਪਏ ਔਰ ਅੱਜ ਤੋਂ ਮੈਂਬਰਸ਼ਿਪ ਮੁਹਿੰਮ ਵੀ ਸ਼ੁਰੂ ਹੋ ਜਾਵੇਗੀ, ਕੀ ਮਤਲਬ ਸੁਧਾਰ ਲਹਿਰ ਦੇ ਵੱਲੋਂ ਇਹ ਅਪੀਲ ਕੀਤੀ ਜਾਵੇਗੀ ਕਿ ਵੱਡਾ ਐਕਸ਼ਨ ਕੀਤਾ ਜਾਵੇ?
ਨਹੀਂ, ਅਸੀਂ ਦੇਖੋ ਸਿੰਘ ਸਾਹਿਬ ਨੂੰ ਅਸੀਂ ਨਹੀਂ ਕਹਿ ਸਕਦੇ, ਇਹ ਉਹਨਾਂ ਨੇ ਦੇਖਣਾ ਸਿਧਾਂਤ ਕੀ ਕਹਿੰਦੇ ਆ, ਮਰਿਆਦਾ ਕੀ ਕਹਿੰਦੀ ਹੈ। ਅਸੀਂ ਕਿਉਂ ਉਹਨਾਂ ਨੂੰ ਹੁਕਮ ਜਾਰੀ ਕਰੀਏ ਜੀ? ਅਸੀਂ ਕਿਉਂ ਆਦੇਸ਼ ਜਾਰੀ ਕਰੀਏ? ਸਾਨੂੰ ਕੀ ਲੋੜ ਹੈ? ਅਸੀਂ ਤਾਂ ਇੱਕੋ ਹੀ ਗੱਲ ਹੈ ਕਿ ਜੇ ਇਹ ਭਗੌੜੇ ਹੈ, ਅਸੀਂ ਬਿਲਕੁਲ ਇਹਨਾਂ ਵੱਲ ਨਹੀਂ ਜਾਣਾ, ਅਸੀਂ ਭਗੌੜਿਆਂ ਵੱਲ ਨਹੀਂ ਜਾਣਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ ਉਹ ਅਸੀਂ ਮੰਨ ਸਕਦੇ ਹਾਂ, ਪਰ ਅਸੀਂ ਭਗੌੜਿਆਂ ਦੇ ਨਾਲ ਜਾ ਕੇ ਆਪਣਾ ਅਸੀਂ ਸਿਧਾਂਤਾਂ ਦਾ ਕਤਲ ਨਹੀਂ ਕਰਦੇ।
ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।